ਤੂੰ ਨਾ ਬਾਹਲਾ ਸੋਚਿਆ ਨਾ ਕਰ, ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ।
ਭਾਬੀ, ਮੈਂ ਕੀ ਕਰਾਂ? ਮੈਨੂੰ ਉਹਨਾਂ ਦੀ ਦਿਨ ਰਾਤ ਯਾਦ ਆਉਂਦੀ ਹੈ ਤੇ ਮੈਨੂੰ ਰਾਤ ਨੂੰ ਜਮਾਂ ਨੀਂਦ ਨਹੀਂ ਆਉਂਦੀ।
ਸੁੱਖੀ, ਮੈਂ ਸਮਝਦੀ ਹਾਂ ਤੇਰੀ ਗੱਲ, ਭੁੱਲਿਆ ਨਹੀਂ ਜਾਂਦਾ ਹਨਾ, ਤੇ ਫੇਰ ਵੀ ਤੈਨੂੰ ਤੇਰੇ ਜਵਾਕਾਂ ਕਰਕੇ ਦਿਲ ਨੂੰ ਸਮਝਾਉਣਾ ਪੈਣਾ। ਤਾਂ ਇੱਕ ਗੱਲ ਹੀ ਫੜੀ ਬੈਠੀ ਆ, ਬਸ ਐਂ ਕਹੀ ਨੇ ਜਵਾਕਾਂ ਦੇ ਸਹਾਰੇ ਜ਼ਿੰਦਗੀ ਕੱਢ ਲਓ। ਗਾਹਾਂ ਦਸ ਜਵਾਕ ਕਿੱਡੇ ਕੁ ਨੇ, ਛੋਟੇ ਛੋਟੇ ਨੇ ਹੈਗੇ ਨੇ ਵਿਚਾਰੇ।
ਬੇਬੇ, ਜੇ ਰੱਬ ਨੇ ਮੈਨੂੰ ਸੁੱਖ ਦੇਣਾ ਹੁੰਦਾ ਤਾਂ ਪਹਿਲੇ ਹੀ ਦੇ ਦਿੰਦਾ। ਉਹਨੇ ਮੇਰੇ ਕਰਮਾਂ 'ਚ ਸ਼ੁਰੂ ਤੋਂ ਹੀ ਦੁੱਖ ਲਿਖਿਆ ਤੇ ਤੁਸੀਂ ਚਾਹੁੰਦੇ ਹੋ ਮੈਂ ਦੂਜਾ ਵਿਆਹ ਕਰਾ ਕੇ ਫਿਰ ਦੁਖੀ ਹੋਵਾਂ।
ਵਾਹਿਗੁਰੂ ਗੁਰੂ ਵਾਹਿਗੁਰੂ ਵਾਹਿ ਵਾਹਿਗੁਰੂ।
ਭਾਂਡੇ ਜੇ ਮਾਂਜ ਕੇ ਨਾ ਛੇਤੀ ਛੇਤੀ ਵਿਹਲੀ ਹੁੰਦੀ ਹਾਂ, ਫਿਰ ਸੁੱਖ ਨਾਲ ਜਾ ਕੇ ਗੱਲਾਂ ਕਰੂੰਗੀ। ਦੇਖਦੇ ਕੀ ਕਰਦੀ ਆ ਉਹ।
ਸਿਰ ਤੇ ਕਰ ਲਈ ਸੀ ਗੱਲ ਸੁੱਖ ਨਾਲ?
ਹਾਂਜੀ, ਉਦੋਂ ਕੀਤੀ ਸੀਗੀ ਮੈਂ ਤਾਂ ਬੇਬੇ ਦੇ, ਜਦੋਂ ਬੇਬੇ ਸੀਗੀ।
ਚੱਲ ਉਹਨੂੰ ਦੁਬਾਰੇ ਪੁੱਛ ਫਿਰ, ਤੇ ਮੈਂ ਗਾਹਾਂ ਵੀ ਗੱਲ ਕਰੂੰਗਾ ਫਿਰ।
ਤੁਸੀਂ ਕੌਣ ਕਰਾਊਗਾ ਰਿਸ਼ਤਾ?
ਪ੍ਰੀਤ ਨਾਲ ਕਰੀ ਸੀ ਗੱਲ ਮੈਂ।
ਅੱਛਾ।
ਉਹ ਕਹਿੰਦਾ ਕਹਿੰਦਾ ਹੈਗਾ ਮੁੰਡਾ ਤੇ ਇੱਕ ਉਹਦਾ ਪਿਓ ਹੈਗਾ, ਦੋ ਜਣੇ ਨੇ ਹੈਗੇ।
ਦੋ ਜਣੇ, ਫਿਰ ਤਾਂ ਵਧੀਆ ਗੱਲ, ਬਸ ਇੱਕ ਐਂ ਹੈ ਸੁੱਖ ਮੰਨ ਜੇ ਆਪਣੀ।
ਹਾਂ। ਚੱਲ ਮਨਾ ਫਿਰ ਉਹਨੂੰ, ਮਾੜਾ ਜਿਹਾ ਕਰ ਗੱਲ ਉਹਦੇ ਨਾਲ ਕੀ ਕਹਿੰਦੀ।
ਕੋਈ ਗੱਲ ਨਹੀਂ, ਮੈਂ ਤਾਂ ਕਰ ਲੂੰਗੀ। ਤੇ ਉਹਨੂੰ ਕਹਿਤਾ ਸੀ ਪ੍ਰੀਤ ਨੂੰ ਵੀ ਘਰ ਬਾਰ ਵਧੀਆ ਤੇ ਮੁੰਡਾ ਵਧੀਆ?
ਹਾਂ ਹਾਂ, ਉਹ ਕਹਿੰਦਾ ਮੁੰਡੇ ਦੀ ਤਾਂ ਮੇਰੀ ਗਾਰੰਟੀ ਹੈਗੀ, ਕਹਿੰਦਾ ਵਧੀਆ ਹੈਗਾ।
ਹਾਂ, ਕਦੇ ਊਂ ਹੀ ਕਹਿ ਦੇ ਸ਼ਾਂਪ ਪਾਉਣ ਦਾ ਮਾਰਾ।
ਨਹੀਂ ਨਹੀਂ, ਐਂ ਨਹੀਂ ਕਰਦਾ ਹੈਗਾ, ਐਂ ਤਾਂ ਆਪਣੇ ਆਉਂਦਾ ਜਾਂਦਾ।
ਤੁਸੀਂ ਪੱਕੀ ਤਸੱਲੀ ਕਰ ਲਿਓ ਆਪਦੀ।
ਨਹੀਂ, ਉਹ ਤਾਂ ਕਰ ਲਾਂਗੇ, ਚੱਲ ਕੇ ਆਪਾਂ ਨੂੰ ਐਂ ਵੀ ਇਹਦੇ ਨਾਲ ਤਾਂ ਗੱਲ ਕਰੀਏ।
ਕੋਈ ਨਾ, ਮੈਂ ਤੇਰੇ ਨਾਲ ਕਰ ਲੂੰਗੀ ਤੇ ਇਹਨੂੰ ਮਨਾ ਵੀ ਲਊਂਗੀ, ਮੰਨ ਜੂਗੀ ਇਹ।
ਠੀਕ ਹੈ।
ਠੀਕ ਹੈ ਨਾ? ਤੇ ਤੁਸੀਂ ਹਾਂ, ਬਸ ਤੁਸੀਂ ਉਹਦੇ ਨਾਲ ਪੱਕੀ ਗੱਲ ਕਰ ਲਿਓ।
ਬਸ ਕੋਈ ਗੱਲ ਨਹੀਂ, ਉਹਦੇ ਨਾਲ ਤਾਂ ਮੈਂ ਆਪੇ ਕਰ ਲੂੰਗਾ ਗੱਲ। ਠੀਕ ਹੈ, ਤੂੰ ਇਹਦੇ ਨਾਲ ਕਰ।
ਚੱਲ ਮੈਂ ਕਰਦੀ ਆਂ, ਪਹਿਲਾਂ ਮੈਂ ਭਾਂਡੇ ਜੇ ਮਾਂਜ ਲਾਂ, ਫੇਰ ਕਰ ਲੂੰਗੀ।
ਠੀਕ ਹੈ, ਚੱਲ ਕੋਈ ਨਾ, ਕਰ ਲੈ ਗੱਲ।
ਹਾਂ, ਭਾਂਡੇ ਮਾਂਜ ਕੇ ਜਾਨੀ ਆਂ ਸੁੱਖ ਕੋਲ, ਗੱਲ ਕਰਦੀ ਆਂ ਉਹਦੇ ਨਾਲ। ਅੱਜ ਤਾਂ ਕਿਵੇਂ ਨਾ ਕਿਵੇਂ ਕਰਕੇ ਉਹਨੂੰ ਮਨਾਉਣਾ ਕਰ ਦਾਂਗੇ। ਐਵੇਂ ਸਾਰਾ ਦਿਨ ਬੈਠੀ ਰਹਿੰਦੀ ਹੈ ਇਕੱਲੀ ਉੱਥੇ, ਰੋਈ ਜਾਂਦੀ ਰਹਿੰਦੀ ਹੈ ਯਾਦ ਕਰਕੇ ਫੌਜੀ ਨੂੰ। ਕਿੰਨਾ ਕੁ ਟਾਈਮ ਰੋਈ ਜਾਊਗੀ, ਕਿੰਨਾ ਕੁ ਟਾਈਮ ਉਹਨੂੰ ਯਾਦ ਕਰੂਗੀ। ਸੁੱਖ, ਕੀ ਹੋ ਗਿਆ, ਐ ਬੈਠੀ ਆ?
ਕੁਛ ਨਹੀਂ ਭਾਬੀ।
ਕੀ ਸੋਚੀ ਜਾਂਦੀ ਆ?
ਮੈਂ ਤਾਂ ਕੁਛ ਨਹੀਂ ਸੋਚ ਰਹੀ ਭਾਬੀ, ਮੈਂ ਇਹ ਸੋਚੀ ਜਾਂਦੀ ਹਾਂ, ਬੇਬੇ ਵੀ ਮੈਨੂੰ ਵਿਆਹ ਲਈ ਕਹਿ ਰਹੀ ਹੈ, ਤੁਸੀਂ ਵੀ, ਪਰ ਮੈਂ ਹਜੇ ਵਿਆਹ ਨਹੀਂ ਕਰਾਉਣਾ।
ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਤੂੰ ਕਰਾਉਣਾ ਕਿਉਂ ਨਹੀਂ ਵਿਆਹ, ਐਂ ਦੱਸ। ਸਾਰਾ ਦਿਨ ਐਂ ਰੋਈ ਜਾਂਦੀ ਰਹਿੰਦੀ ਆ।
ਭਾਬੀ, ਮੇਰਾ ਚਿੱਤ ਨਹੀਂ ਮੰਨਦਾ ਵਿਆਹ ਨੂੰ।
ਮਨਾ ਫਿਰ ਤੇਰੇ ਚਿੱਤ ਨੂੰ, ਮੰਨਦਾ ਕਿਉਂ ਨਹੀਂ? ਨਾਲੇ ਦੇਖ, ਤੇਰੇ ਸਾਹਮਣੇ ਬੇਬੇ ਨੇ ਵੀ ਕਹਿਤਾ ਨਾ। ਬੇਬੇ ਕਿੰਨਾ ਕੁ ਟਾਈਮ ਹੈ, ਮੈਨੂੰ ਐਂ ਦੱਸੀ, ਕਿੰਨਾ ਕੁ ਟਾਈਮ ਬੇਬੇ ਕੋਲ ਰਹੇਂਗੀ ਤੂੰ?
ਭਾਬੀ, ਮੇਰੀ ਜ਼ਿੰਦਗੀ ਤਾਂ ਸ਼ੁਰੂ ਤੋਂ ਹੀ ਦੁੱਖਾਂ ਨਾਲ ਭਰੀ ਹੈ, ਤੁਸੀਂ ਮੈਨੂੰ ਹੋਰ ਦੁੱਖ 'ਚ ਪਾਉਣਾ ਚਾਹੁੰਦੇ ਹੋ।
ਤੈਨੂੰ ਐਂ ਕਿਉਂ ਲੱਗਦਾ ਵਿਆਹ ਕਰਾ ਕੇ ਵੀ ਤੇਰੀ ਜ਼ਿੰਦਗੀ ਦੁੱਖਾਂ ਨਾਲ ਭਰ ਜੂਗੀ?
ਭਾਬੀ, ਜੇ ਮੈਨੂੰ ਸੁੱਖ ਮਿਲਣਾ ਹੁੰਦਾ ਤਾਂ ਰੱਬ ਨੇ ਪਹਿਲਾਂ ਹੀ ਮੈਨੂੰ ਦੇ ਦੇਣਾ ਸੀ ਸੁੱਖ, ਤੇ ਫੌਜੀ ਨੂੰ ਮੈਥੋਂ ਖੋਹਣਾ ਨਹੀਂ ਸੀਗਾ।
ਸੁੱਖ, ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ, ਹੁਣ ਉਹ ਗੱਲਾਂ ਨੂੰ ਬਾਰ-ਬਾਰ ਨਾ ਦੁਹਰਾ ਤੂੰ। ਤੂੰ ਆਪਦੀ ਅੱਗੇ ਦੀ ਜ਼ਿੰਦਗੀ ਬਾਰੇ ਸੋਚ, ਤੇਰਾ ਜਵਾਕ ਛੋਟਾ ਹਜੇ, ਤੈਨੂੰ ਵੀ ਪਤਾ ਨਿੰਮੋ ਦਾ ਕੀ ਬਣੂਗਾ।
ਭਾਬੀ, ਮੈਂ ਕਿਵੇਂ ਸੋਚ ਲਾਂ ਵਿਆਹ ਬਾਰੇ?
ਦੇਖ ਸੁੱਖ, ਵਿਆਹ ਤਾਂ ਤੈਨੂੰ ਕਰਾਉਣਾ ਹੀ ਪਊਗਾ। ਤੇਰੇ ਵੀਰੇ ਨਾਲ ਮੈਂ ਗੱਲ ਕਰ ਲੂੰਗੀ, ਉਹ ਦੇਖ ਲੈਣਗੇ, ਕਿਸੇ ਦੱਸ ਪਾ ਦੇਣਗੇ। ਕੋਈ ਨਾ, ਵਧੀਆ ਜਿਹਾ ਮੁੰਡਾ ਭਾਲ ਕੇ ਕਰਾਂਗੇ ਤੇਰਾ, ਐਵੇਂ ਥੋੜੀ ਸਿੱਟਾਂਗੇ ਕਮਲੀਏ ਤੈਨੂੰ।
ਭਾਬੀ, ਜਦੋਂ ਮੇਰਾ ਅੰਦਰੋਂ ਮਨ ਹੀ ਨਹੀਂ ਮੰਨਦਾ ਤੇ ਮੈਂ ਤੁਹਾਡੇ ਕਹਿਣ ਤੇ ਕਿਵੇਂ ਵਿਆਹ ਕਰਾ ਲਾਂ?
ਫਿਰ ਤੇਰੇ ਮਨ ਨੂੰ ਮਨਾ ਨਾ, ਮੰਨਦਾ ਕਿਉਂ ਨਹੀਂ? ਕਿਉਂ ਮਿੰਤਾ ਕਢਾਈ ਇਹਨੇ ਸੁੱਖ ਤੂੰ? ਕਿੰਨੇ ਦਿਨ ਹੋ ਗਏ ਤੇਰੇ ਮਿੰਤਾ ਕਰਦੇ ਨੂੰ, ਬੇਬੇ ਨੇ ਆਪ ਆ ਕੇ ਵੀ ਘਰੇ ਕਹਿਤਾ ਤੈਨੂੰ। ਸਾਰਾ ਦਿਨ ਰੋਈ ਜਾਂਦੀ ਰਹਿੰਦੀ ਆ ਬਸ। ਤੂੰ ਦੱਸ, ਤੇਰੇ ਵੀਰੇ ਨਾਲ ਗੱਲ ਕਰਾਂ?
ਭਾਬੀ, ਤੁਸੀਂ ਤਾਂ ਮੈਨੂੰ ਸਮਝ ਲਓ ਭਾਬੀ, ਮੈਂ ਹਜੇ ਵਿਆਹ ਨਹੀਂ ਕਰਾਉਣਾ, ਮੇਰਾ ਚਿੱਤ ਨਹੀਂ ਮੰਨਦਾ। ਤੁਸੀਂ ਮੈਨੂੰ ਵਾਰੀ-ਵਾਰੀ ਵਿਆਹ ਦਾ ਕਿਉਂ ਕਹਿ ਰਹੇ ਹੋ?
ਸੁੱਖ, ਮੈਂ ਵੀ ਤੇਰੇ ਭਲੇ ਵਾਸਤੇ ਹੀ ਕਹਿੰਨੀ ਆ।
ਭਾਬੀ, ਮੈਨੂੰ ਪਤਾ ਤੁਸੀਂ ਮੇਰੇ ਭਲੇ ਵਾਸਤੇ ਕਹਿ ਰਹੇ ਹੋ, ਪਰ ਮੇਰਾ ਦਿਲ ਇਜਾਜ਼ਤ ਨਹੀਂ ਦਿੰਦਾ, ਮੈਂ ਫੌਜੀ ਨੂੰ ਨਹੀਂ ਭੁੱਲ ਸਕਦੀ ਭਾਬੀ।
ਫੌਜੀ ਨੂੰ ਤਾਂ ਤੈਨੂੰ ਭੁੱਲਣਾ ਪੈਣਾ। ਬੋਲ ਹੁਣ, ਚੁੱਪ ਕਿਉਂ ਬੈਠੀ ਆ?
ਭਾਬੀ, ਮੇਰਾ ਦਿਲ ਨਹੀਂ ਮੰਨਦਾ, ਬਾਕੀ ਜਿਵੇਂ ਤੁਹਾਨੂੰ ਲੱਗਦਾ ਠੀਕ ਤੁਸੀਂ ਕਰ ਲਓ।
ਸੁੱਖ, ਤੈਨੂੰ ਵੀ ਪਤਾ ਸਾਡੇ ਲਈ ਵੀ ਬਹੁਤ ਔਖਾ ਹੈ ਨਾ, ਸਾਰੀ ਜ਼ਿੰਦਗੀ ਤੂੰ ਕਿਵੇਂ ਕੱਢੇਂਗੀ ਐਵੇਂ?
ਭਾਬੀ, ਮੈਨੂੰ ਪਤਾ ਮੇਰੇ ਕਰਮਾਂ 'ਚ ਸੁੱਖ ਨਹੀਂ ਹੈਗਾ, ਅੱਗੇ ਜਾ ਕੇ ਵੀ ਮੈਂ ਦੁਖੀ ਹੋਣਾ।
ਕਮਲੀ, ਹਰ ਟਾਈਮ ਐਵੇਂ ਮਾੜਾ ਕਿਉਂ ਸੋਚਦੀ ਰਹਿੰਦੀ ਆਂ? ਕੋਈ ਨਾ, ਅੱਗੇ ਜਾ ਕੇ ਤੇਰੇ ਨਾਲ ਚੰਗਾ ਹੋਊਗਾ, ਤੇਰਾ ਵੀਰਾ ਵਧੀਆ ਘਰ ਭਾਲੂਗਾ ਤੇਰੇ ਵਾਸਤੇ।
ਠੀਕ ਆ ਭਾਬੀ, ਤੁਹਾਨੂੰ ਜਿਵੇਂ ਠੀਕ ਲੱਗਦਾ ਤੁਸੀਂ ਵੀਰੇ ਨਾਲ ਗੱਲ ਕਰ ਲਓ।
ਪੱਕਾ?
ਮੈਂ ਤੁਹਾਡੇ ਕਹਿਣ ਤੇ ਜਿਵੇਂ ਤੁਸੀਂ ਕਹੋਗੇ ਉਵੇਂ ਕਰ ਲਾਂਗੀ, ਪਰ ਮੇਰਾ ਚਿੱਤ ਨਹੀਂ ਮੰਨਦਾ ਭਾਬੀ।
ਸੁੱਖ, ਮੈਂ ਕੀ ਕਰਾਂ, ਮੈਂ ਵੀ ਮਜਬੂਰ ਆ, ਪਰ ਮੈਂ ਤੇਰੇ ਵੱਲ ਦੇਖ ਕੇ ਤੈਨੂੰ ਵੀ ਰੋਂਦੀ ਹੋਈ ਐਂ ਦੇਖ ਨਹੀਂ ਸਕਦੀ। ਤੈਨੂੰ ਵੀ ਪਤਾ ਸਾਰਾ ਦਿਨ ਤੂੰ ਕਦੇ ਕਿਤੇ ਬਹਿ ਕੇ ਰੋਣ ਲੱਗ ਜਾਨੀ, ਕਦੇ ਕਿਤੇ ਬਹਿ ਕੇ। ਕੀ ਪਤਾ ਤੈਨੂੰ ਅੱਗੇ ਜਾ ਕੇ ਤੈਨੂੰ ਸੁੱਖ ਹੀ ਮਿਲ ਜੇ, ਸਾਰੀਆਂ ਖੁਸ਼ੀਆਂ ਮਿਲ ਜਾਣ ਤੈਨੂੰ।
ਭਾਬੀ, ਮੇਰਾ ਸਿਰਫ ਨਾਂ ਹੀ ਸੁੱਖ ਆ, ਪਰ ਪਰਮਾਤਮਾ ਨੇ ਮੇਰੇ ਕਰਮਾਂ 'ਚ ਸੁੱਖ ਨਹੀਂ ਲਿਖਿਆ।
ਲਿਖਿਆ, ਕਿਉਂ ਨਹੀਂ ਲਿਖਿਆ? ਜਿਹੜਾ ਕੁਝ ਹੋਣਾ ਸੀ ਹੋ ਗਿਆ, ਹੁਣ ਅੱਗੇ ਤੇਰੇ ਖੁਸ਼ੀਆਂ ਹੀ ਖੁਸ਼ੀਆਂ ਤੇਰੀ ਜ਼ਿੰਦਗੀ 'ਚ।
ਠੀਕ ਹੈ ਨਾ, ਮੈਂ ਤੇਰੇ ਵੀਰੇ ਨਾਲ ਗੱਲ ਕਰਦੀ ਆ। ਕਦੇ ਐਵੇਂ ਨਾ ਹੋਵੇ ਮੈਂ ਤੇਰੇ ਵੀਰੇ ਨਾਲ ਗੱਲ ਕਰ ਲਾਂ, ਮੁੜ ਕੇ ਤੂੰ ਮੁੱਕਰ ਜੇ।
ਤੁਸੀਂ ਕਰ ਲਓ ਗੱਲ ਭਾਬੀ ਵੀਰੇ ਨਾਲ। ਜਦੋਂ ਹੁਣ ਤੁਸੀਂ ਮੇਰੀ ਮੰਨਣੀ ਨਹੀਂ ਤਾਂ ਮੈਂ ਕੀ ਕਰ ਸਕਦੀ ਹਾਂ?
ਸੁੱਖ, ਮੈਂ ਤੇਰੀ ਹਰ ਗੱਲ ਮੰਨ ਲੂੰਗੀ, ਪਰ ਤੂੰ ਪਲੀਜ਼ ਨਾ ਨਾ ਕਰ ਵਿਆਹ ਤੋਂ।
ਠੀਕ ਆ ਭਾਬੀ, ਤੁਹਾਡੇ ਕਹਿਣ 'ਤੇ ਮੈਂ ਹਾਂ ਕਰ ਦਿੰਦੀ ਹਾਂ, ਜਿਵੇਂ ਤੁਹਾਨੂੰ ਠੀਕ ਲੱਗਦਾ ਤੁਸੀਂ ਕਰ ਲਓ ਵੀਰੇ ਨਾਲ ਗੱਲ।
ਚੱਲ ਠੀਕ ਹੈ, ਮੈਂ ਤੇਰੇ ਵੀਰੇ ਨਾਲ ਗੱਲ ਕਰਦੀ ਹਾਂ, ਠੀਕ ਹੈ ਨਾ? ਨਾਲ ਤੈਨੂੰ ਕੁਛ ਲਿਆ ਕੇ ਦਿੰਦੀ ਹਾਂ ਖਾਣ ਨੂੰ।
ਜੇ ਮੇਰੀ ਜ਼ਿੰਦਗੀ 'ਚ ਸੁੱਖ ਲਿਖਣਾ ਹੁੰਦਾ ਤਾਂ ਰੱਬ ਨੇ ਮੈਨੂੰ ਪਹਿਲਾਂ ਹੀ ਦੇ ਦੇਣਾ ਸੀ ਸੁੱਖ, ਤੇ ਉਹਨੇ ਮੈਥੋਂ ਫੌਜੀ ਨੂੰ ਦੂਰ ਨਹੀਂ ਕਰਨਾ ਸੀ। ਪਰ ਹੁਣ ਮੈਂ ਵੀ ਕੀ ਕਰਾਂ, ਮੈਂ ਮਜਬੂਰ ਹਾਂ। ਵੀਰਾ ਤੇ ਭਾਬੀ ਵੀ ਨਹੀਂ ਮੇਰੀ ਗੱਲ ਸੁਣ ਰਹੇ ਤੇ ਬੇਬੇ ਨੇ ਵੀ ਵਾਰ-ਵਾਰ ਕਹਿ ਤਾ। ਹੁਣ ਮੈਨੂੰ ਨਾ ਚਾਹੁੰਦੇ ਹੋਏ ਵੀ ਇਹਨਾਂ ਦੀ ਗੱਲ ਨੂੰ ਮੰਨਣਾ ਹੀ ਪੈਣਾ।
ਲੈ ਸੁੱਖ ਮੰਨ ਜੇ ਤਾਂ ਵੀ ਠੀਕ ਹੈ।
ਕੀ ਇਕੱਲੇ ਜਿਹੇ ਬੋਲੀ ਜਾਂਦੇ ਹੋ?
ਮੈਂ ਤਾਂ ਉਹੀ ਸੋਚੀ ਜਾਂਦਾ ਸੀ, ਮੈਂ ਕਿਹਾ ਸੁੱਖ ਪਤਾ ਨਹੀਂ ਮੰਨੂ ਕਿੰਨਾ। ਕਰ ਲਈ ਗੱਲ ਉਹਦੇ ਨਾਲ?
ਹਾਂ, ਸੁੱਖ ਨਾਲ ਤਾਂ ਗੱਲ ਕਰ ਲਈ, ਮੰਨ ਗਈ ਸੁੱਖ ਵਿਆਹ ਵਾਸਤੇ।
ਅੱਛਾ, ਚੱਲ ਆਹ ਤਾਂ ਵਧੀਆ ਹੋਇਆ।
ਹਾਂਜੀ। ਕਹਿੰਦੀ ਮੇਰਾ ਮਨ ਤਾਂ ਨਹੀਂ ਕਰਦਾ ਮੰਨਣ ਨੂੰ ਭਾਬੀ, ਮੇਰਾ ਦਿਲ ਨਹੀਂ ਕਰਦਾ, ਫੌਜੀ ਮੇਰੇ ਤੋਂ ਭੁੱਲਿਆ ਨਹੀਂ ਜਾਂਦਾ, ਬਸ ਉਹੀ ਗੱਲਾਂ ਉਹਦੇ ਕੋਲ, ਤੁਹਾਨੂੰ ਪਤਾ ਤਾਂ ਹੈ। ਮੈਂ ਕਿਹਾ ਭੁਲਾਉਣਾ ਤਾਂ ਪੈਣਾ ਤੈਨੂੰ।
ਸਾਡੇ ਲਈ ਕਿਹੜਾ ਸੌਖਾ ਹੈ ਕੰਮ ਵਿਆਹ ਦੁਬਾਰੇ ਕਰਨਾ,
ਬਥੇਰਾ ਸਮਝਾ ਕੇ ਆਈ ਹਾਂ ਜੀ ਮੈਂ ਤਾਂ ਉਹਨੂੰ।
ਪਰ ਹੁਣ ਮਜਬੂਰੀ ਹੈ, ਕਰਨਾ ਪਊ ਸਾਰਾ ਕੁਛ।
ਹਾਂਜੀ, ਨਹੀਂ ਬਿਠਾਉਣ ਨੂੰ ਆਪਾਂ ਬਿਠਾ ਲਈਏ ਜੀ ਆਪਦੇ ਕੋਲ, ਹਨਾ? ਫਿਰ ਲੋਕ ਕੀ ਕਹਿਣਗੇ ਵੀ ਘਰੇ ਹੀ ਬਿਠਾ ਰੱਖੀ ਆ, ਉਧਰੋਂ ਬੇਬੇ ਕਿੰਨਾ ਕੁ ਟਾਈਮ ਰੱਖੂਗੀ ਉਹਨੂੰ।
ਬੇਬੇ ਕੋਲੇ ਵੀ ਨਹੀਂ ਰਹਿ ਸਕਦੇ, ਲੋਕ ਗੱਲਾਂ ਬਣਾਉਣ ਲੱਗ ਜਾਣਗੇ ਫਿਰ।
ਹਮ। ਉਹੀ ਤਾਂ ਗੱਲ ਆ, ਲੋਕਾਂ ਦਾ ਮੂੰਹ ਨਹੀਂ ਫੜਿਆ ਜਾਂਦਾ ਨਾ ਜੀ।
ਚੱਲ ਕੇਰਾਂ ਮੰਨ ਗਈ, ਵਧੀਆ ਹੋਇਆ। ਕਰਾਂ ਫਿਰ ਮੈਂ ਗੱਲ ਪ੍ਰੀਤ ਨਾਲ?
ਮੰਨ ਤੁਸੀਂ ਗੱਲ ਕਰ ਲਿਓ ਪ੍ਰੀਤ ਨਾਲ ਤੇ ਵਧੀਆ ਘਰ ਦੇਖ ਕੇ ਕਰਿਓ, ਮੈਂ ਤੁਹਾਨੂੰ ਬਾਰ-ਬਾਰ ਕਹਿੰਦੀ ਆ।
ਨਹੀਂ ਨਹੀਂ, ਕੋਈ ਗੱਲ ਨਹੀਂ, ਦੇਖ ਲਾਂਗੇ ਸਾਰਾ ਕੁਝ ਦੇਖਿਆ ਮੈਂ। ਬਾਕੀ ਪ੍ਰੀਤ ਤੇ ਵਿਸ਼ਵਾਸ ਆਪਾਂ ਨੂੰ, ਕਿੱਦੇ ਦਾ ਤਾਂ ਆਉਂਦਾ ਜਾਂਦਾ ਆਪਣੇ।
ਹਾਂ, ਪ੍ਰੀਤ ਆਉਂਦਾ ਜਾਂਦਾ ਤਾਂ ਹੈਗਾ ਜੀ, ਫੇਰ ਵੀ ਅੱਗੇ ਵਾਲੇ ਮੁੰਡੇ ਵਾਲੇ ਝੂਠ ਬੋਲ ਦਿੰਦੇ ਕਈ ਵਾਰ।
ਐਂ ਤਾਂ ਠੀਕ ਹੈ ਗੱਲ।
ਹੂੰ।
ਚੱਲ ਕੋਈ ਨਾ, ਉਹ ਤਾਂ ਪਤਾ ਕਰ ਲਾਂਗੇ।
ਪਤਾ ਕਰ ਲਿਓ। ਤੇ ਬਸ ਇਹ ਤਾਂ ਐਂ ਰੋਣ ਲੱਗ ਗਈ, ਕਹਿੰਦੀ ਬਸ ਤੁਹਾਡੇ ਕਹਿਣ ਤੇ ਕਰ ਲੈਣੀ ਆ, ਮੇਰਾ ਊਂ ਤਾਂ ਦਿਲ ਮੰਨਦਾ ਨੀਗਾ।
ਚੱਲ ਹੈ ਤਾਂ ਉਹਦੇ ਲਈ ਵੀ ਔਖਾ ਹੀ ਹੈ ਫਿਰ ਇਹ ਕੰਮ। ਚੱਲ ਕੋਈ ਨਾ, ਫਿਰ ਮੈਂ ਪ੍ਰੀਤ ਨਾਲ ਕਰਦਾ ਗੱਲ ਤੇ ਉਹਨੂੰ ਸਾਦਾ ਮੈਂ।
ਸੱਚ ਜੀ, ਤੁਸੀਂ ਗੱਲ ਕਰੋਗੇ ਉਹਨਾਂ ਨਾਲ ਨਿੰਮੋ ਬਾਰੇ ਵੀ ਆਪਣੇ ਕੋਲ ਰਹੂ ਜਾਂ ਉਹਨਾਂ ਕੋਲ ਜਾਂ ਬੇਬੇ ਰੱਖੂਗੀ?
ਨਹੀਂ, ਬੇਬੇ ਨੇ ਐਂ ਕਿਹਾ ਸੀ, ਕਹਿੰਦੀ ਨਿੰਮੋ ਨੂੰ ਤਾਂ ਮੈਂ ਰੱਖੂੰਗੀ ਜਿੰਨੇ ਚਿਰ ਮੈਂ ਬੈਠੀ ਹੈਗੀ, ਵੀ ਨਿੰਮੋ ਮੇਰੇ ਕੋਲੇ ਹੈਗੀ, ਠੀਕ ਹੈ।
ਹੂੰ।
ਦੁਆ ਕਹਿੰਦੀ ਤੁਸੀਂ ਰੱਖ ਲਿਓ। ਮੈਂ ਕਿਹਾ ਕੋਈ ਗੱਲ ਨਹੀਂ।
ਤੁਸੀਂ ਇੱਕ ਵਾਰ ਗੱਲ ਕਰ ਲਿਓ ਮੁੰਡੇ ਵਾਲੇ ਨਾਲ, ਠੀਕ ਹੈ ਨਾ, ਵੀ ਸਾਡੀ ਕੁੜੀ ਦੀ ਕੁੜੀ ਆਊਗੀ ਤੇ ਕਦੇ ਦੇਖ ਕੇ ਉਹਨੂੰ ਮੱਥੇ ਵੱਟ ਪਾ ਲਓ।
ਨਾ ਉਹ ਤਾਂ ਗੱਲ ਕਰਾਂਗੇ, ਹੁਣ ਜਵਾਕਾਂ ਨੂੰ ਤਾਂ ਮਿਲਣਾ ਹੀ ਹੈ ਮਾਂ ਨੂੰ।
ਹਾਂ, ਕਦੇ ਐਂ ਕਹਿੰਦੇ ਨੇ ਵੀ ਰੋਜ਼ ਹੀ ਆ ਜਾਂਦੀ ਹੈ, ਜਾਂ ਦੂਜੇ ਤੀਜੇ ਦਿਨ ਮੂੰਹ ਚੱਕ ਕੇ ਆ ਜਾਂਦੇ ਜਵਾਕੜੀ ਨੂੰ, ਕਦੇ ਉਹ ਬੋਲੀ ਜਾਣ।
ਜਵਾਕ ਵੀ ਕਿਵੇਂ ਭੁੱਲਣਗੇ ਮਾਂ ਨੂੰ।
ਨਿੰਮੋ ਨੇ ਵੀ ਜੀ ਨਹੀਂ ਲਾਉਣਾ ਹੈਗਾ।
ਉਹ ਵੀ
ਚੱਲ ਫਤਿਹ ਤਾਂ ਛੋਟਾ ਹੈਗਾ, ਆਪਣੇ ਕੋਲੇ ਰਹਿ ਪਊਗਾ।
ਫਤਿਹ ਤਾਂ ਚੱਲ ਜੀ ਆਪਣੇ ਕੋਲ ਆਪਣੇ ਚ ਸੁਰਤ ਸੰਭਲੀ ਆ ਫਤਿਹ ਦੀ ਤਾਂ। ਫਤਿਹ ਤਾਂ ਨਹੀਂ ਕਰਦਾ ਇੰਨਾ ਸੁੱਖ ਦਾ, ਨਿੰਮੋ ਤਾਂ ਉਹਦੇ ਕੋਲ ਰਹਿੰਦੀ ਸੀ।
ਚੱਲ ਕੋਈ ਨਾ, ਉਹ ਗੱਲ ਤਾਂ ਸਾਰੀ ਕਰ ਲਾਂਗੇ ਆਪਾਂ, ਪ੍ਰੀਤ ਨਾਲ ਹੀ ਕਰ ਲਾਂਗੇ ਗੱਲ ਉਹ ਤਾਂ।
ਹਾਂ, ਪ੍ਰੀਤ ਆਪੇ ਕਰ ਲੂਗਾ ਅੱਗੇ ਉਹਨਾਂ ਨਾਲ, ਉਹਨਾਂ ਨਾਲ ਗੱਲ ਕਰਕੇ ਫਿਰ ਆਪਾਂ ਨੂੰ ਦੱਸ ਦੂਗਾ।
ਹਾਂ
ਠੀਕ ਹੈ, ਜੇ ਉਹਨਾਂ ਨੂੰ ਮਨਜ਼ੂਰ ਆ ਸਾਰੀਆਂ ਗੱਲਾਂ ਆਪਣੀਆਂ, ਫਿਰ ਆਪਾਂ ਹਾਂ ਕਰ ਦਾਂਗੇ, ਨਹੀਂ ਆਪਾਂ ਨੂੰ ਲੋੜ ਨਹੀਂ।
ਹਾਂ ਠੀਕ ਹੈ। ਚੱਲ ਮੈਂ ਪਹਿਲਾਂ ਪ੍ਰੀਤ ਨਾਲ ਗੱਲ ਕਰਦਾ, ਫਿਰ ਬੇਬੇ ਨਾਲ ਵੀ ਕਰਨੀ ਪਊ ਗੱਲ।
ਠੀਕ ਹੈ ਨਾ? ਕੋਈ ਨਾ, ਹਾਂ ਬੇਬੇ ਨਾਲ ਵੀ ਕਰ ਲਾਂਗੇ ਆਪਾਂ।
ਠੀਕ ਹੈ, ਚੱਲ ਮੈਂ ਪ੍ਰੀਤ ਨਾਲ ਗੱਲ ਕਰਦਾ।
ਚਲ ਚਲੋ ਜੀ, ਮੈਂ ਫਤਿਹ ਨੂੰ ਦੇਖ ਲਾਂ, ਸੁੱਤਾ ਪਿਆ ਸੀ, ਕਦੇ ਉੱਠੇ ਰੋਂਦਾ ਹੋਵੇ।
ਠੀਕ ਹੈ, ਚੱਲ ਕੋਈ ਨਾ, ਮੈਂ ਕਰਦਾ ਪ੍ਰੀਤ ਨਾਲ।
ਤੁਸੀਂ ਕਰ ਲਓ ਪ੍ਰੀਤ ਨਾਲ ਗੱਲ ਤੇ ਫਿਰ ਮੈਨੂੰ ਦੱਸ ਦਿਓ ਚੰਗਾ।
ਠੀਕ ਹੈ ਠੀਕ ਹੈ, ਲੈ ਪ੍ਰੀਤ ਨੂੰ ਦੱਸ ਹੀ ਦਿੰਦੇ ਹਾਂ। ਹੈਲੋ। ਹਾਂ ਹਾਂ ਬਾਈ, ਠੀਕ ਹੈ, ਵਧੀਆ, ਤੂੰ ਦੱਸ। ਠੀਕ ਹੈ, ਵਧੀਆ। ਤੇ ਇੱਕ ਉਹ ਗੱਲ ਕਰਦੇ ਸੀ ਨਾ ਪਰ ਰਿਸ਼ਤੇ ਦੀ, ਸੁੱਖ ਦੇ ਦੀ। ਤੁਸੀਂ ਐਂ ਕਰੋ, ਸਾਡੇ ਕੋਲੇ ਘਰੇ ਹੀ ਆ ਜਾਓ ਫਿਰ, ਘਰੇ ਬਹਿ ਕੇ ਆਪਾਂ ਕਿਰਾਂ ਰਾਏ ਕਰ ਲੈਂਦੇ ਹੈਗੇ। ਠੀਕ ਹੈ, ਬਾਕੀ ਜਿਹੜੀਆਂ ਗੱਲਾਂ ਨੇ ਸਾਰੀਆਂ ਉਹ ਆਪਾਂ ਖੋਲ ਲਾਂਗੇ ਤੇ ਤੁਸੀਂ ਉਹਨਾਂ ਨਾਲ ਕਰ ਲਿਓ। ਠੀਕ ਹੈ। ਹਾਂ, ਫਿਰ ਮੈਂ ਖੇਤ ਜਾਣਾ ਸੀਗਾ, ਮੈਂ ਚੱਲ ਘਰੇ ਹੀ ਆ, ਘੰਟਾ ਠਹਿਰ ਜਾਣਾ। ਠੀਕ ਹੈ ਠੀਕ ਹੈ, ਆ ਜਾਓ। ਲੈ ਚੱਲ ਇਹ ਵੀ ਆਉਂਦਾ, ਉਹਨੇ ਚਾਹ ਪਾਣੀ ਪੀਂਦੇ ਆ, ਆ ਜਾਊਗਾ ਉਹਨੇ। ਹੋਰ ਕੀ ਹਾਲ ਆ ਬਈ?
ਠੀਕ ਆ, ਵਧੀਆ ਮੰਗੇ, ਹੋਰ ਠੀਕ ਹੈ?
ਆਇਆ ਤੈਨੂੰ ਡਿੱਕੀ ਜਾਂਦਾ ਸੀ, ਮੈਂ ਖੇਤ ਜਾਣਾ ਸੀਗਾ ਫਿਰ।
ਆ ਜਾ ਆ ਜਾ, ਮੈਂ ਵੀ ਯਾਰ ਕੰਮ ਯਾਰ।
ਆ ਜਾ ਬੈਠ ਬਈ। ਹੋਰ ਚਾਹ ਬਣਾਈ ਸੀ ਪਹਿਲਾਂ?
ਨਾ ਚਾਹ ਤਾਂ ਬਸ। ਤੇ ਹੋਰ ਕੁੜੀ ਨੂੰ ਮਨਾ ਲਿਆ ਫਿਰ?
ਹਾਂ ਹਾਂ, ਸੁੱਖ ਨਾਲ ਸਾਰੀ ਗੱਲ ਕਰ ਲਈ ਸੀਗੀ।
ਅੱਛਾ, ਗੱਲ ਨਿਬੜ ਗਈ ਸਾਰੀ?
ਉਹ ਤਾਂ ਨਿਬੜ ਗਈ। ਹਾਂ ਹਾਂ ਹਾਂ, ਪੁੱਛ ਲਿਆ।
ਪੁੱਛ ਲਿਆ? ਕਿਤੇ ਫੇਰ ਉਹੀ ਕੰਮ ਹੋ ਜੇ, ਮੈਂ ਕਹਾ ਅਗਲਿਆਂ ਨਾਲ ਗੱਲ ਕਰਦਾ।
ਨਾ ਨਾ, ਪੁੱਛ ਲਿਆ ਮੈਂ, ਬਾਕੀ ਪੁੱਛ ਲੈਣੇ ਸੀਰਤ ਨੂੰ ਵੀ ਪੁੱਛ ਲੈਣੇ ਆ।
ਹੂੰ।
ਸੀਰਤ।
ਐ ਨਾ ਫਿਰ ਮੁੜ ਕੇ ਫਿਰ ਉਹੀ ਕੰਮ ਨਾ ਹੋ ਜੇ ਨਾ ਬੇਇੱਜ਼ਤੀ ਵਾਲਾ।
ਨਹੀਂ ਨਹੀਂ, ਸਾਰੀ ਗੱਲ
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਭਾਬੀ।
ਹੋ ਗਈ ਸੀ ਬਈ ਇਹ ਤਾਂ।
ਹਲੋ ਪਾਣੀ।
ਬਾਈ ਐਂ ਕਹਿੰਦਾ ਕਹਿੰਦਾ ਸੁੱਖ ਨੂੰ ਪੁੱਛ ਲਿਆ।
ਹਾਂ ਹਾਂ, ਸੁੱਖ ਨੂੰ ਤਾਂ ਪੁੱਛ ਲਿਆ, ਉਹਨੂੰ ਪੁੱਛ ਕੇ ਤੁਹਾਨੂੰ ਕਿਹਾ ਸੀਗਾ ਵੀ ਗੱਲ ਕਰ ਲਿਓ।
ਉਧਰੋਂ ਸਾਡੀ ਸਾਰੀ ਗੱਲ ਹੋ ਗਈ ਉਹਦੇ ਨਾਲ ਤਾਂ।
ਐ ਨਾ ਭਾਬੀ, ਹੁਣ ਤਾਂ ਆਪਣੇ 'ਚ ਹੀ ਗੱਲ ਆ ਨਾ, ਹੁਣ ਫਿਰ ਮੈਂ ਉਹਨਾਂ ਨਾਲ ਗੱਲ ਕਰੂੰਗਾ ਜਾ ਕੇ, ਗਾਹਾਂ ਫਿਰ ਬੇਇੱਜ਼ਤੀ ਵਾਲਾ ਸੌਦਾ ਨਾ ਹੋ ਜਾਏ।
ਬਈ ਬੇਝਿਜਕ ਹੋ ਕੇ ਗੱਲ ਕਰ ਤੂੰ ਉਹਨਾਂ ਨਾਲ, ਸੁੱਖ ਮੰਨ ਗਈ।
ਉਹਨਾਂ ਤੇ ਵੀ ਆਪਾਂ ਨੂੰ ਕੋਈ ਇਹੋ ਜਿਹਾ ਹੋਈ ਨਹੀਂ, ਮੇਰੇ ਬਾਪੂ ਦੀ ਲਿਹਾਜ਼ ਸੀਗੀ ਉਹਦੇ ਬਾਪੂ ਨਾਲ, ਠੀਕ ਹੈ ਨਾ?
ਠੀਕ ਹੈ
ਪੂਰਾ ਆਪਣਾ ਆਉਣਾ ਜਾਣਾ ਉਹਨਾਂ ਦੇ ਘਰੇ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਲਾਂਭੇ ਵਾਲਾ ਕੋਈ ਗੱਲ ਨਹੀਂ।
ਬਸ ਆਹੀ ਹੈ ਵੀਰੇ, ਕੋਈ ਲਾਂਭਾ ਨਾ ਆਵੇ ਹਨਾ, ਤੈਨੂੰ
ਠੀਕ ਹੈ।
ਨਾ ਨਾ ਭਾਬੀ, ਲਾਂਭੇ ਵਾਲੀ ਕੋਈ ਗੱਲ ਨਹੀਂ ਹੈਗੀ ਹੈ ਨਾ, ਸਾਡਾ ਆਉਣਾ ਜਾਣਾ ਘਰ ਬਣਿਆ ਹੋਇਆ ਹੈਗਾ ਉਹਨਾਂ ਨਾਲ।
ਪਤਾ ਹੀ ਹੈ ਸੁੱਖ ਦਾ। ਅੱਛਾ।
ਤਾਂਹੀਓ ਦੇਖ।
ਇੱਕ ਗੱਲ ਬਸ ਆਹ ਸੀ ਬਈ ਵੀ ਜਵਾਕ ਹੈ ਨਾ, ਜਿਵੇਂ ਉਹ ਕੁੜੀ ਹੈਗੀ ਵੀ ਉਹ ਆਇਆ ਜਾਇਆ ਕਰੂਗੀ ਮਾੜਾ ਜਿਹਾ ਉਹਦੇ ਕੋਲੇ।
ਨਾ ਨਾ, ਉਹਦਾ ਕੋਈ ਚੱਕਰ ਨਹੀਂ।
ਕਈ ਵਾਰੀ ਕੱਲ੍ਹ ਨੂੰ ਅਗਲਾ ਕਹਦੇ ਵੀ ਇਹ ਕਿਵੇਂ ਤੁਰੇ ਫਿਰਦੇ ਨੇ।
ਨਾ ਨਾ, ਉਹ ਆਪਾਂ ਮੈਂ ਗੱਲ ਉਹਦੇ ਨਾਲ ਕਰਕੇ ਆਉਂਗਾ ਵੀ ਭਾਈ ਉਹ ਕੁੜੀ ਹੈਗੀ ਜਿਹੜੀ, ਉਹ ਆਪਦੀ ਮਾਂ ਨੂੰ ਮਿਲਣ ਆਇਆ ਕਰੂਗੀ, ਠੀਕ ਆ?
ਹਾਂ,
ਵੀ ਤੁਹਾਡੇ ਲਵੇ ਉਹ ਛੱਡਦੇ ਨਹੀਂ ਹੈਗੇ ਤੇ ਮਿਲਣ ਜ਼ਰੂਰ ਆਇਆ ਕਰੂਗੀ।
ਨਹੀਂ ਉੱਥੇ ਨਹੀਂ ਆਪਾਂ ਛੱਡਦੇ ਹੈਗੇ।
ਹਾਂ, ਨਹੀਂ ਨਹੀਂ, ਉੱਥੇ ਤਾਂ ਫਿਰ ਪੜ੍ਹਾਈ ਖਰਾਬ ਹੁੰਦੀ, ਤੈਨੂੰ ਪਤਾ ਹੀ ਹੈ ਬਈ ਇੱਥੇ ਸਕੂਲ ਆ ਉਹਦਾ ਹਨਾ।
ਹਾਂ ਹਾਂ ਭਾਬੀ, ਕੋਈ ਗੱਲ ਨਹੀਂ, ਉਹ ਮੈਂ ਗੱਲ ਕਰ ਲਊ ਉਹਨਾਂ ਨਾਲ, ਤੇ ਬਾਕੀ ਤੁਸੀਂ ਮਾੜਾ ਜਿਹਾ ਇੱਧਰੋਂ ਪੱਕਾ ਕਰ ਲਓ ਹੈਂ।
ਤਾਂ ਮੈਂ
ਅਸੀਂ ਤਾਂ ਇਧਰੋਂ ਪੱਕਾ ਕਰ ਲਿਆ, ਬਾਕੀ ਜੇ ਉਹਨਾਂ ਨੇ ਇਹ ਵੀ ਗੱਲ ਕਰ ਲਿਓ ਕੋਈ ਨਾ, ਸਕੂਲ ਤੋਂ ਬਾਅਦ ਜੇ ਉਹਨਾਂ ਨੇ ਉੱਥੇ ਹੀ ਰੱਖਣੀ ਹੋਵੇ, ਉੱਥੇ ਸਕੂਲ ਲਾਣੀ ਹੋਵੇ ਤਾਂ ਇਹ ਵੀ ਗੱਲ ਕਰ ਲਿਓ।
ਹਾਂ ਹਾਂ ਭਾਬੀ, ਉਹ ਅਗਲੇ ਦੀ ਮਰਜ਼ੀ ਹੈਗੀ ਹਨਾ, ਜੇ ਅਗਲੇ ਨੇ ਕੁੜੀ ਰੱਖਣੀ ਹੋ ਤਾਂ ਰੱਖ ਵੀ ਸਕਦਾ ਨਾ, ਇਹ 'ਚ ਆਪਾਂ ਤਾਂ ਕੁਝ ਕਰ ਨਹੀਂ ਸਕਦੇ ਹਨਾ।
ਹਾਂ। ਹਾਂ ਬਈ।
ਤਾਂ ਉਹ ਤਾਂ ਅਗਲੇ ਤੇ ਡਿਪੈਂਡ ਆ। ਉਹਦੀ ਮਾਂ ਤਾਂ ਦੇਖ ਹੈ ਨਹੀਂ ਗੀ, ਉਹ ਤਾਂ ਪਿਓ ਪੁੱਤ ਹੀ ਨੇ ਦੋਨੇ।
ਹਾਂ ਹਾਂ।
ਅੱਛਾ।
ਠੀਕ ਆ, ਤੇ ਬਾਕੀ ਹੁਣ ਨਾ ਨਾ, ਕੋਈ ਗੱਲ ਨਹੀਂ, ਮੁੰਡੇ ਦੀ ਜ਼ਿੰਮੇਵਾਰੀ ਮੇਰੀ ਆ, ਮੈਂ ਆਪੇ ਲੈਣਾ ਗਾ।
ਬਾਕੀ ਮੁੰਡੇ ਦੀ ਜ਼ਿੰਮੇਵਾਰੀ ਤੇਰੀ ਹੈ ਸਾਰੀ।
ਕੋਈ ਦੇਖ ਨਾ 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 ਨਾ, ਮੈਨੂੰ ਨਹੀਂ ਲੱਗਦਾ ਜਿੱਥੋਂ ਤੱਕ ਮੈਂ ਉਹਨਾਂ ਨਾਲ ਵਰਤਿਆ ਵੀ ਮੁੰਡਾ ਕੋਈ ਨਸ਼ਾ ਕਰਦਾ ਹੋਊਗਾ ਹਨਾ।
ਦੇਖ ਅੱਜ ਕੱਲ੍ਹ ਨਸ਼ਾ ਪੱਤਾ ਬਾਹਲਾ ਚੱਲਦਾ ਹੈਗਾ।
ਬਸ ਸਾਨੂੰ ਤਾਂ ਵੀਰੇ ਇਹੀ ਡਰ ਆ ਵੀ ਕੋਈ ਨਸ਼ਾ ਪੱਤਾ ਨਾ ਕਰਦਾ ਹੋਵੇ, ਕੱਲ ਨੂੰ ਫੇਰ ਸੁੱਖ ਦੁਖੀ ਹੋਵੇ ਹਨਾ। ਹੁਣ ਤਾਂ ਪਹਿਲਾਂ ਹੀ ਦੁੱਖਾਂ ਨਾਲ ਜ਼ਿੰਦਗੀ ਭਰੀ ਪਈ ਆ।
ਨਾ ਨਾ ਭਾਬੀ, ਪਤਾ ਹੀ ਆ ਮੈਨੂੰ, ਕੁੜੀ ਆਪਣੀ ਪਹਿਲੀ ਦੁੱਖਾਂ ਨਾਲ ਭਰੀ ਹੋਈ ਆ ਨਾ, ਰੱਬ ਨੇ
ਹੂੰ।
ਉਹ ਤਾਂ ਬਾਕੀ ਮੰਨਦੇ ਨਹੀਂ ਹੈਗੇ, ਮੰਨਦੇ ਨਹੀਂ, ਮਸਾਂ ਮਨਾਈ ਹੈਗੀ।
ਤਾਂ ਪਹਿਲੀ ਬਹੁਤ ਦੁੱਖ ਦਿੱਤੇ ਉਹਨੂੰ ਜ਼ਿੰਦਗੀ 'ਚ ਹਨਾ। ਚੱਲ ਕੋਈ ਗੱਲ ਨਹੀਂ ਬਈ ਹਨਾ, ਵਧੀਆ ਕਰਿਆ ਤੁਸੀਂ ਮਨਾ ਲਈ।
ਫਿਰ ਕਿਤੇ ਲਾਂਭਾ ਆਪਣੇ ਸਿਰ ਹੋ ਜਾਣਾ।
ਹਜੇ ਜ਼ਿੰਦਗੀ ਬਹੁਤ ਪਈ ਆ ਉਹਦੀ ਅੱਗੇ ਹਨਾ, ਨਿੱਕੇ ਨਿੱਕੇ ਜਵਾਕ ਨੇ ਹਜੇ, ਤੈਨੂੰ ਵੀ ਪਤਾ ਫਿਰ ਗਾਹਾਂ ਲੋਕਾਂ ਦਾ ਕਿੱਥੋਂ ਕਿੱਥੋਂ ਮੂੰਹ ਫੜਾਂਗੇ ਆਪਾਂ ਹਨਾ।
ਇਹੀ ਗੱਲ ਕਰਕੇ ਤਾਂ ਉਹਨੂੰ ਸਮਝਾਇਆ ਵੀਰੇ, ਤਾਂ ਹੀ ਕਿਤੇ ਜਾ ਕੇ ਮੰਨੀ ਆ।
ਹੁਣ ਤਾਂ ਘਰੇ ਤਾਂ ਬਿਠਾ ਕੇ ਵੀ ਨਹੀਂ ਰੱਖੀ ਜਾਂਦੀ ਉਹ।
ਔਰ ਉਮਰ ਛੋਟੀ ਹੈ ਨਾ, ਫਿਰ ਔਖਾ ਹੋ ਜਾਂਦਾ ਹੈਗਾ।
ਚੱਲ ਕੋਈ ਗੱਲ ਨਹੀਂ, ਫਿਰ ਮੈਂ ਅੱਜ ਹੀ ਜਾਵਾਂ ਹਨਾ, ਫੇਰ ਦੀ ਫੇਰ ਰਹਿ ਜੂਗੀ।
ਹਾਂ ਤੂੰ ਕਰ ਲੈ ਬਈ ਗੱਲ ਉਹਨਾਂ ਨਾਲ, ਬਸ ਰੱਖ ਲਈ ਇੱਕ ਦਿਨ ਚ ਹੀ, ਕੋਈ ਗੱਲ ਨਹੀਂ।
ਆਪਾਂ ਇੱਕ ਅੱਧੇ ਦਿਨ ਚ ਕਰਕੇ ਗਿਟਮਿਟ ਕਰ ਦਾਂਗੇ ਕੰਮ।
ਹੋਰ ਚੁੰਨੀ ਚੜਾਵਾ ਕਰ ਦਾਂਗੇ ਬਸ।
ਹਾਂ, ਚੁੰਨੀ ਚੜਾ ਵੀ ਕਰਾਂਗੇ ਭਾਬੀ, ਹੁਣ ਫਿਰ ਵਿਆਹ ਤਾਂ ਤੈਨੂੰ ਪਤਾ ਹਨਾ, ਜੇ ਅਗਲਿਆਂ ਨੇ ਕਰਨਾ ਹੋਇਆ ਤਾਂ ਭਾਈ ਅਗਲੇ ਕਰ ਲੈਣਗੇ।
ਹਾਂ ਹਾਂ ਬਾਈ। ਅਗਲੇ ਆਪਦਾ ਉੱਥੇ ਪਾਰਟੀ ਕਰ ਲੈਣਗੇ, ਆਪਾਂ ਕੇਰਾਂ ਉੱਧਰੋਂ ਕਰ ਦਾਂਗੇ।
ਹਾਂ, ਆਪਦੇ ਆਪਦਾ ਪਾਰਟੀ ਕਰ ਦੇਣਗੇ, ਆਪਾਂ ਤਾਂ ਇੱਧਰੋਂ ਚੁੰਨੀ ਚੜਾ ਵੀ ਕਰਾਂਗੇ।
ਹਾਂ।
ਉਹਨਾਂ ਨੂੰ ਕਹਾਂਗੇ ਭਾਈ ਦੋ ਬੰਦੇ ਆ ਜਾਓ ਤੇ ਆਪਦਾ ਲੈ ਜਾਓ ਹੈਂ।
ਹਾਂ
ਬਸ ਬਈ ਮੁੰਡਾ ਵਧੀਆ ਹੋਵੇ ਹਨਾ, ਵਧੀਆ ਘਰ-ਬਾਰ ਹੋਵੇ।
ਨਾ ਨਾ ਭਾਬੀ, ਉਹ ਮੇਰੇ ਤੇ ਛੱਡ ਦਿਓ ਤੁਸੀਂ, ਮੁੰਡੇ ਦੀ ਟੈਨਸ਼ਨ ਨਾ ਲਓ। ਮੁੰਡਾ ਮੈਂ ਆਪੇ ਦੇਖਿਆ ਭਾਲਿਆ ਗਿਆ ਮੇਰਾ, ਮੈਂ ਵਰਤਿਆ ਵੀ ਆ ਮੁੰਡੇ ਨਾਲ।
ਠੀਕ ਹੈ। ਹਾਂ ਬਈ, ਤੇਰੇ ਤੇ ਯਕੀਨ ਹੈ ਤਾਂ ਹੀ।
ਤੇ ਬਾਕੀ ਤੁਹਾਨੂੰ ਦੱਸਿਆ ਗਾ ਵੀ ਮੇਰੇ ਬਾਪੂ ਦੀ ਆਉਣੀ ਜਾਣੀ ਸੀ ਉਹਨਾਂ ਦੇ ਹਨਾ, ਤੇ ਉਹਦੇ ਬਾਪੂ ਨਾਲ ਮੇਰੇ ਬਾਪੂ ਦੀ ਲਿਹਾਜ਼ ਸੀਗੀ, ਤਾਂ ਕਰਕੇ ਸਾਡਾ ਵਧੀਆ ਘਰ ਬਣਿਆ ਹੋਇਆ ਸੀਗਾ।
ਠੀਕ ਹੈ, ਬਸ ਸਾਨੂੰ ਵੀ ਤੇਰੇ ਤੇ ਭਰੋਸਾ ਹੈਗਾ ਹਨਾ, ਸਾਰੀ ਜ਼ਿੰਮੇਵਾਰੀ ਤੇਰੀ ਹੈ ਭਰਾਵਾ।
ਕੋਈ ਗੱਲ ਨਹੀਂ ਮੰਗੇ, ਤੁਹਾਡੇ ਨਾਲ ਵੀ ਦੇਖ ਮੇਰਾ ਪੂਰਾ ਲੇਸ ਆ ਨਾ, ਤਾਂਹੀਓ ਮੈਂ ਤੈਨੂੰ ਕਿਹਾ ਗਾ।
ਹਾਂ
ਚੱਲ ਮੈਂ ਚਾਹ ਬਣਾ ਕੇ ਲਿਆਉਂਦੀ ਬਈ।
ਨਾ ਨਾ ਭਾਬੀ, ਬਸ ਮੈਂ ਜਾਣਾ ਗਾ ਫਿਰ ਹੈਂ, ਫਿਰ ਮੈਂ ਉੱਧਰ ਵੀ ਜਾ ਕੇ ਉੱਧਰ ਵੀ ਟਾਈਮ ਲੱਗ ਜੂ, ਫਿਰ ਮੈਂ ਮਾਨਸਾ ਵੀ ਜਾ ਕੇ ਆਉਣਾ ਕੰਮ।
ਚਾਹ ਤਾਂ ਪੀ ਜਾਂਦੇ ਬਈ।
ਨਾ ਨਾ ਭਾਬੀ, ਫੇਰ ਪੀਵਾਂਗੇ ਚਾਹ, ਹੁਣ ਫਿਰ ਇੱਕ ਦੋ ਦਿਨਾਂ ਨੂੰ ਚਾਹ ਪੀਣ ਤੀ ਆਂਗੇ ਆਪਾਂ ਹੈਂ, ਆਹ ਕੰਮ ਆਪਾਂ ਪੂਰ ਚਾੜ ਦਈਏ।
ਚੱਲ ਠੀਕ ਹੈ।
ਚੱਲ ਠੀਕ ਆ ਮੰਗੇ ਹੈਂ।
ਠੀਕ ਹੈ ਬਈ। ਲੈ ਚੱਲ ਆਹ ਤਾਂ ਵਧੀਆ ਹੋ ਗਈ ਗੱਲ।
ਹੋਰ ਜੀ, ਬਾਕੀ ਇਹ ਕਹਿੰਦਾ ਵੀ ਮੁੰਡਾ ਵੀ ਮੈਂ ਇਹਨੂੰ ਲਿਹਾਜ਼ ਦਾ ਹੀ ਆ, ਵੀ ਜਾਣ ਪਛਾਣ ਹੈਗੀ ਆ, ਬਾਕੀ ਬਸ ਵਧੀਆ ਹੀ ਹੋਊਗਾ ਫਿਰ ਜੇ ਇਹਨੇ ਕਰਾਇਆ ਤਾਂ।
ਹਾਂ ਹਾਂ ਜਾਣ ਦਾ ਮੈਂ ਤੈਨੂੰ ਦੱਸਿਆ ਸੀ। ਚੱਲ ਐਂ ਕਰ, ਤੂੰ ਹੁਣ ਮਾੜੀ ਜਿਹੀ ਸੁੱਖ ਨਾਲ ਗੱਲ ਕਰ ਲੈ, ਠੀਕ ਹੈ? ਵੀ ਭਾਈ ਉਧਰੋਂ ਹੋ ਗਈ ਗੱਲ ਸਾਡੀ ਮੁੰਡਿਆਂ ਨਾਲ, ਤੇ ਨਾਲੇ ਬੇਬੇ ਨੂੰ ਦੱਸ ਦਿਓ।
ਚੱਲ ਠੀਕ ਹੈ ਜੀ, ਮੈਂ ਕਰਦੀ ਹਾਂ ਸੁੱਖ ਨਾਲ ਗੱਲ।
ਹਾਂ ਠੀਕ ਹੈ, ਬੇਬੇ ਨੂੰ ਵੀ ਦੱਸ ਦਿਓ।
ਹਾਂ ਦੱਸ ਦਾਂਗੀ।
ਲੈ ਚੱਲ ਆਹ ਤਾਂ ਵਧੀਆ ਹੋ ਗਿਆ, ਹੁਣ ਖੇਤ ਜਾਈਏ ਕਰਾਂ।
ਮੰਮਾ ਨਾਲ ਗੱਲ ਹੋਈ ਸੀ ਤੇਰੀ?
ਹਾਂ ਭਾਬੀ, ਨਿੰਮੋ ਨਾਲ ਗੱਲ ਹੋ ਗਈ ਸੀਗੀ।
ਅੱਛਾ ਠੀਕ ਹੈ।
ਹਾਂ ਠੀਕ ਹੈ।
ਪੜ੍ਹਾਈ ਕਿਵੇਂ ਚੱਲੀ ਜਾਂਦੀ ਆ?
ਪੜ੍ਹਾਈ ਬਹੁਤ ਵਧੀਆ ਤੇ ਕਿ ਸਕੂਲ 'ਚ ਉਹਦੇ ਫੰਕਸ਼ਨ ਚੱਲੀ ਜਾਂਦੇ ਆ, ਬੜੀ ਖੁਸ਼ ਸੀਗੀ ਉਹ।
ਅੱਛਾ, ਤੇ ਬੇਬੇ ਠੀਕ ਹੈ?
ਹਾਂ। ਹਾਂ, ਬੇਬੇ ਵੀ ਠੀਕ ਹੈ ਭਾਬੀ।
ਹਾਂ, ਮੇਰੇ ਤੋਂ ਗੱਲ ਹੀ ਨਹੀਂ ਹੋਈ ਸੀ ਬੇਬੇ ਨਾਲ, ਕਿੰਨੇ ਦਿਨ ਹੋ ਗਏ। ਅੱਜ ਕਰੂੰਗੀ ਬੇਬੇ ਨਾਲ ਗੱਲ।
ਕਰ ਲਈ।
ਤੇ ਸੱਚ ਮੈਂ ਤੈਨੂੰ ਐਂ ਕਹਿੰਦੀ ਸੀ, ਤੇਰੇ ਬਾਈ ਨਾਲ ਮੈਂ ਗੱਲ ਕੀਤੀ ਸੀਗੀ ਤੇਰੇ ਵਿਆਹ ਬਾਰੇ, ਉਹ ਮੰਨ ਗਈ ਵਿਆਹ ਵਾਸਤੇ।
ਚੱਲ ਠੀਕ ਆ ਭਾਬੀ, ਜਿਵੇਂ ਤੁਹਾਨੂੰ ਠੀਕ ਲੱਗਦਾ।
ਹਾਂ, ਨਾਲੇ ਵਧੀਆ ਘਰੋਂ ਆ ਮੁੰਡਾ, ਦੋਨੇ ਪਿਓ ਪੁੱਤ ਹੀ ਆ। ਪ੍ਰੀਤ ਦੱਸ ਕੇ ਗਿਆ, ਪ੍ਰੀਤ ਨਾਲ ਵੀ ਗੱਲ ਕੀਤੀ ਸੀ ਨਾ ਅਸੀਂ, ਤੇ ਉਹ ਕਹਿੰਦਾ ਵੀ ਬਸ ਵੀ ਉਹਦੇ ਜਾਣਕਾਰ ਆ ਪ੍ਰੀਤ ਦੇ ਡੈਡੀ ਦੀ, ਕੋਈ ਕੋਈ ਪੁਰਾਣੀ ਪੁਰੂਣੀ ਲਿਹਾਜ਼ ਹੋਊਗੀ ਤਾਂ ਕਰਕੇ ਵਧੀਆ ਨੇ। ਬਾਕੀ ਅਸੀਂ ਉਹਨਾਂ ਨੂੰ ਕਹਿਤਾ ਸੀਗਾ ਵੀ ਨਿੰਮੋ ਦੀ ਵੀ ਗੱਲ ਖੋਲ ਲੈਣ, ਜਦੋਂ ਨਿੰਮੋ ਦਾ ਜੀ ਕਰੇ ਆਪਦੀ ਮਾਂ ਕੋਲ ਜਾਇਆ ਕਰੂਗੀ ਮਿਲਣ ਵਾਸਤੇ, ਕਦੇ ਉਹਨੂੰ ਦੇਖ ਕੇ ਨਿੰਮੋ ਨੂੰ ਮੱਥੇ ਵੱਟ ਪਾ ਲੈਣ ਹਨਾ।
ਬਸ ਭਾਬੀ, ਮੈਨੂੰ ਤਾਂ ਇਹੀ ਗੱਲ ਦਾ ਡਰ ਰਹਿੰਦਾ ਵੀ ਉਹ ਮੇਰੇ ਬੱਚਿਆਂ ਨੂੰ ਕੱਲ੍ਹ ਨੂੰ ਮੈਨੂੰ ਜੇ ਨਾ ਮਿਲਣ ਦੇਣ ਤਾਂ।
ਕੋਈ ਨਹੀਂ ਤੈਨੂੰ ਰੋਕਦਾ ਤੇਰੇ ਜਵਾਕਾਂ ਤੋਂ ਮਿਲਣ ਵਾਸਤੇ, ਆਪਾਂ ਪਹਿਲਾਂ ਗੱਲ ਕੀਤੀ ਹੈ, ਜੇ ਨਾ ਮੰਨੇ ਆਪਾਂ ਨਾ ਕਰ ਦਾਂਗੇ, ਕੋਈ ਹੋਰ ਰਿਸ਼ਤਾ ਦੇਖ ਲਾਂਗੇ, ਆਪਾਂ ਨੂੰ ਕਿਹੜਾ ਘਾਟਾ ਕੋਈ ਰਿਸ਼ਤਿਆਂ ਦਾ।
ਬਸ ਭਾਬੀ, ਜਿਵੇਂ ਤੁਹਾਨੂੰ ਠੀਕ ਲੱਗਦਾ ਤੁਸੀਂ ਉਵੇਂ ਕਰ ਲਓ।
ਹਾਂ ਕਮਲੀਏ, ਹੁਣ ਬਣੀ ਨਾ ਗੱਲ। ਕੋਈ ਨਾ, ਮੈਂ ਬੇਬੇ ਨਾਲ ਵੀ ਗੱਲ ਕਰਦੀ ਹਾਂ, ਬੇਬੇ ਨੂੰ ਫੋਨ ਲਾ ਕੇ ਦੇ। ਲੈ ਮੇਰਾ ਫੋਨ ਪਿਆ, ਮੈਂ ਹੀ ਲਾ ਲੈਣੀ ਆ ਫੋਨ। ਸੁੱਖ ਤੂੰ ਖੁਸ਼ ਤਾਂ ਹੈਗੀ ਆ, ਕਦੇ ਅਸੀਂ ਧੱਕਾ ਕਰੀ ਜਾਈਏ ਤੇਰੇ ਨਾਲ?
ਬਸ ਭਾਬੀ, ਮੈਂ ਤਾਂ ਤੁਹਾਡੀ ਖੁਸ਼ੀ 'ਚ ਹੀ ਖੁਸ਼ ਹਾਂ।
ਸੁੱਖ ਤੈਨੂੰ ਵੀ ਪਤਾ ਤੇਰੇ ਭਲੇ ਵਾਸਤੇ ਹੀ ਕਰੀ ਜਾਂਦੇ ਅਸੀਂ ਜਿਹੜਾ ਵੀ ਕੁਛ ਕਰੀ ਜਾਂਦੇ ਆ। ਲੈ, ਬੇਬੇ ਨੂੰ ਰਿੰਗ ਤਾਂ ਗਈ, ਹੁਣ ਆਏ ਨੀ ਪਤਾ ਚੱਕੂਗੀ ਕਿ ਨਹੀਂ। ਚੱਕ ਲੈ। ਹੈਲੋ, ਸਤਿ ਸ਼੍ਰੀ ਅਕਾਲ ਬੇਬੇ।
ਹੈਲੋ, ਸਤਿ ਸ਼੍ਰੀ ਅਕਾਲ ਪੁੱਤ, ਕਿਵੇਂ ਹੈ?
ਵਧੀਆ, ਤੁਸੀਂ ਦੱਸੋ ਠੀਕ ਹੋ?
ਹਾਂ ਪੁੱਤ, ਵਧੀਆ। ਹੋਰ ਸੁੱਖ ਕਿਵੇਂ ਹੈ?
ਵਧੀਆ ਸੁੱਖ ਤਾਂ।
ਹਾਂ, ਕਿਵੇਂ ਫੋਨ ਲਾਇਆ ਪੁੱਤ, ਕਿਵੇਂ ਯਾਦ ਕਰ ਲਿਆ?
ਲੈ ਬੇਬੇ, ਕਰ ਨਹੀਂ ਸਕਦੀ ਤੈਨੂੰ ਮੈਂ ਯਾਦ?
ਹਾਂ, ਕਰ ਸਕਦੇ। ਹੋਰ ਮੰਗਾ ਤਾਂ ਠੀਕ ਠਾਕ ਹੈ? ਵਧੀਆ?
ਹਾਂ ਵਧੀਆ ਨੇ। ਨਿੰਮੋ ਠੀਕ ਹੈ?
ਹਾਂ, ਵਧੀਆ ਨੇ।
ਤੁਸੀਂ ਠੀਕ ਰਹਿੰਦੇ ਹੋ?
ਹਾਂ, ਵਧੀਆ ਪੁੱਤ, ਤੁਸੀਂ ਦੱਸੋ।
ਬਸ ਠੀਕ ਹੈ ਬੇਬੇ, ਮੈਂ ਤੁਹਾਨੂੰ ਐਂ ਕਹਿੰਦੀ ਸੀ, ਸੁੱਖ ਮੰਨ ਗਈ ਵਿਆਹ ਵਾਸਤੇ।
ਹਾਂ, ਅੱਛਾ, ਚੱਲ ਸ਼ੁਕਰ ਹੈ ਪੁੱਤ, ਸ਼ਾਬਾਸ਼ ਏ ਤੇਰੇ, ਤੂੰ ਮਨਾ ਲਈ।
ਹੂੰ।
ਮੇਰੇ ਤਾਂ ਅੱਖੀ ਨੀ ਲੱਗੀ ਸੀ, ਤਾਂ ਹੀ ਮੈਂ ਤੇਰੇ ਤੇਰੇ ਕੋਲ ਤੋਰੀ ਸੀ ਵੀ ਭਲਾ ਤੂੰ ਹੀ ਮਨਾ ਲੈ ਚੱਲ।
ਹਾਂ ਬੇਬੇ, ਮੇਰੇ ਕੋਲ ਹੀ ਬੈਠੀ ਹੈ ਸੁੱਖ, ਮੈਂ ਤਾਂ ਮਨਾ ਲਈ, ਫਿਰ ਤੁਸੀਂ ਤਾਂ ਕਿਸੇ ਨੇ ਗੱਲ ਕੀਤੀ ਨਹੀਂ।
ਚਲੋ ਵਧੀਆ ਹੋ ਗਿਆ ਪੁੱਤ, ਤਾਂ ਹੀ ਤਾਂ ਤੇਰੇ ਕੋਲ ਭੇਜੀ ਸੀਗੀ ਵੀ ਤੂੰ ਮਨਾ ਲਈ। ਮੈਨੂੰ ਤਾਂ ਆਪ ਕਹਿੰਦੀ ਨੂੰ ਵੀ ਔਖਾ ਲੱਗਦਾ ਸੀਗਾ ਨਾ, ਪੁੱਤ ਨੂੰ ਆਪਦੇ ਨੂੰ ਤੋਰ ਕੇ ਬਹੁਤ ਔਖਾ ਕਹਿਣਾ ਵੀ ਨੂੰਹ ਵੀ ਤੂੰ ਹੋਰ ਵਿਆਹ ਕਰਾ ਲਾ, ਹਨਾ।
ਹਾਂ ਬੇਬੇ, ਉਹ ਤਾਂ ਮੈਂ ਸਮਝਦੀ ਆ।
ਹਾਂ, ਮਨ ਨੂੰ ਨਾ ਦੁੱਖ ਜਿਹਾ ਆਉਂਦਾ ਸੀਗਾ, ਤਾਂ ਨਹੀਂ ਕਿਹਾ ਜਾਂਦਾ ਸੀ ਮੈਥੋਂ, ਸਮਾਰ ਕੇ ਜ਼ੋਰ ਨਹੀਂ ਪਾਇਆ ਜਾਂਦਾ ਸੀ ਇਹਤੇ।
ਤੇ ਬੇਬੇ ਦੁੱਖ ਤਾਂ ਸਾਨੂੰ ਵੀ ਆਉਂਦਾ ਸੀ ਕਹਿਣ ਲੱਗੇ, ਪਰ ਬੇਬੇ ਤੈਨੂੰ ਵੀ ਪਤਾ ਕਿੰਨਾ ਕੁ ਟਾਈਮ ਐ ਬੈਠੀ ਰਹੂਗੀ ਸਾਡੇ ਕੋਲ ਵੀ, ਤੇ ਚੱਲ ਤੇਰੇ ਕੋਲ ਵੀ ਅੱਜ ਤੂੰ ਕਿੰਨਾ ਕੁ ਟਾਈਮ ਰੱਖੇਂਗੀ ਇਹਨੂੰ ਹਨਾ।
ਉਹੀ ਤਾਂ ਪੁੱਤ, ਉਹੀ ਤਾਂ ਗੱਲ ਹੈ ਵੀ ਮੈਂ ਕਿੰਨਾ ਕੁ ਚਿ- ਚਿਰ ਰੱਖਦੀ, ਸਾਰੀ ਜ਼ਿੰਦਗੀ ਪਈ ਸੀ ਇਹਦੀ ਮੂਹਰੇ, ਕਿਹੜਾ ਆਇਆ ਵੀ ਇਹ ਬੁੜੀ ਹੋ ਗਈ ਸੀ ਭਾਈ, ਕੱਲ ਦੀ ਜਵਾਕੜੀ ਹੈ।
ਹਾਂ ਹਾਂਜੀ ਬੇਬੇ।
ਚਲੋ ਵਧੀਆ ਹੋ ਗਿਆ ਪੁੱਤ, ਮਨਾ ਲਈ ਤੂੰ, ਮੰਨ ਗਈ ਇਹ, ਤੇਰੇ ਵੀ ਧੰਨਵਾਦ ਤੇ ਉਹਦੇ ਵੀ, ਜਿਹਨੇ ਹਾਂ ਕਰਤੀ। ਜਿਆਦੇ ਤਾਂ ਤੇਰੀ ਕਰਦੀ ਆ ਮੈਂ ਧੰਨਵਾਦ, ਜਿਹਨੇ ਤੂੰ ਉਹਨੂੰ ਮਨਾ ਲਿਆ, ਨਹੀਂ ਉਹ ਮ- ਨਾ ਹੀ ਨਾ ਕਰੀ ਜਾਂਦੀ ਮੇਰੇ ਕੋਲ ਤਾਂ ਇੱਕ ਵਾਰੀ ਵੀ ਹਾਂ ਨਹੀਂ ਕਰੀ।
ਬੇਬੇ ਇਹ ਕਿੱਥੋਂ ਮੰਨਦੀ ਸੀਗੀ, ਮਸਾਂ ਹਾਂ ਕੀਤੀ ਇਹਨੇ ਵੀ, ਮਸਾਂ ਮਨਾਈ ਆ।
ਹਾਂ ਹਾਂ, ਚੱਲ ਪੁੱਤ ਵਧੀਆ ਹੋ ਗਿਆ, ਆਪਾਂ ਰਲ ਮਿਲ ਕੇ ਇਹਦਾ ਵਿਆਹ ਕਰ ਦਿਆਂਗੇ ਕੋਈ ਚੰਗਾ ਥਾਂ ਦੇਖ ਕੇ, ਹਨਾ।
ਤੇ ਸੱਚ ਬੇਬੇ, ਹਾਂ ਬੇਬੇ, ਮੰਗੇ ਨੇ ਨਾ ਲਿਆਜੀ ਆ ਪ੍ਰੀਤ, ਉਹਨੂੰ ਉਹਨੂੰ ਦੱਸ ਪਾਈ ਸੀਗੀ, ਉਹਦੇ ਰਿਸ਼ਤਾ ਹੈਗਾ ਨਿਗਾਹ 'ਚ, ਵਧੀਆ ਕਹਿੰਦੇ ਪਿਓ ਪੁੱਤ ਹੀ ਆ, ਦੋ ਜਣੇ ਆ।
ਹਾਂ। ਅੱਛਾ।
ਹਾਂ।
ਚਲ ਵਧੀਆ ਗੱਲ ਹੈ। ਚੱਲ ਜਿਹੜਾ ਦੁੱਖ ਦੇਖ ਲਿਆ ਉਹਨੇ ਦੇਖ ਲਿਆ ਹੁਣ ਇਹਨੇ, ਹਨਾ, ਵੀ ਉਹ ਦੁੱਖ ਭੁੱਲ ਜੇ, ਇਹੋ ਜਿਹਾ ਰਿਸ਼ਤਾ ਮਿਲੇ ਵੀ ਉਹ ਦੁੱਖ ਭੁੱਲ ਜੇ। ਇਹ ਜੇ ਐ ਸਾਰੀ ਜ਼ਿੰਦਗੀ ਕੱਢਣੀ ਦਾ ਕੱਢਣ ਦੀ ਗੱਲ ਹੈ ਨਾ, ਕੋਈ ਐਂ ਤਾਂ ਨਹੀਂ ਮਾੜੀ ਮੋਟੀ ਦੀ ਇੱਕ ਦੋ ਦਿਨ ਦੀ ਗੱਲ ਤਾਂ ਇਹ ਹੁੰਦੀ।
ਹਾਂਜੀ ਬੇਬੇ, ਵਧੀਆ ਪੂਰੀ ਗੱਲ ਖੋਲੀ ਅਸੀਂ ਪ੍ਰੀਤ ਨਾਲ ਵੀ ਵਧੀਆ ਘਰ ਹੋਵੇ, ਵਧੀਆ ਮੁੰਡਾ ਹੋਵੇ ਹਨਾ, ਵੀ ਕੱਲ ਨੂੰ ਕੋਈ ਗੱਲ ਆ ਜੇ ਮੂਹਰੇ।
ਹਾਂ। ਹਾਂ, ਠੀਕ ਹੈ ਪੁੱਤ।
ਹਾਂ ਤੇ ਨ-
ਹੁਣ ਤੁਸੀਂ ਮੇਰੇ ਕੋਲੇ ਆਉਂਗੇ ਕਿ ਮੈਂ ਆਉਂਗੀ ਤੁਹਾਡੇ ਕੋਲੇ?
ਅਸੀਂ ਆ ਜਾਂਗੇ ਬੇਬੇ, ਨਾਲੇ ਬਾਕੀ ਕੋਈ ਨਾ ਮੈਂ ਮੰਗੇ ਨਾਲ ਗੱਲ ਕਰ ਲੂੰਗੀ, ਫਿਰ ਮੈਂ ਤੁਹਾਨੂੰ ਦੱਸ ਦੂੰਗੀ ਵੀ ਅਸੀਂ ਆਵਾਂਗੇ ਜਾਂ ਤੁਸੀਂ ਆਓਗੇ।
ਹਾਂ ਹਾਂ, ਰਾਏ ਕਰਕੇ ਦੱਸ ਦਿਓ ਵੀ ਮੈਂ ਆਵਾਂ ਕਿ ਤੁਸੀਂ ਆਓ।
ਠੀਕ ਹੈ, ਬਾਕੀ ਪ੍ਰੀਤ ਵੀ ਆਇਆ ਸੀ ਘਰੇ, ਉਹਦੇ ਨਾਲ ਵੀ ਸਾਰੀ ਗੱਲ ਕੀਤੀ, ਨਿੰਮੋ ਦੀ ਵੀ ਕਰ ਲਈ ਗੱਲ ਅਸੀਂ।
ਅੱਛਾ, ਚਲੋ ਵਧੀਆ ਗੱਲ ਹੈ।
ਹਾਂ।
ਠੀਕ ਹੈ।
ਤੇ ਇੱਕ ਦੋ ਦਿਨਾਂ 'ਚ ਆਪਾਂ ਨੂੰ ਪਤਾ ਲੱਗ ਜੂਗਾ, ਫਿਰ ਆਪਾਂ ਚੁੰਨੀ ਚੜਾਵਾ ਕਰ ਦਾਂਗੇ ਜੇ ਵਧੀਆ ਲੱਗਿਆ ਸਾਰਾ ਕੁਝ, ਆਪਣੀ ਸੈਟਿੰਗ ਬੈਠ ਗਈ ਉਹਨਾਂ ਨਾਲ।
ਹਾਂ, ਤੇ ਨਿੰਮੋ ਦੀ ਗੱਲ ਵੀ ਕਰ ਲਈ ਵੀ ਨਾਲ ਹੀ ਰੱਖਣੀ ਹੈ?
ਹਜੇ ਤਾਂ ਉਹ ਦੱਸਣਗੇ, ਪ੍ਰੀਤ ਕਰਕੇ ਦੱਸੂਗਾ ਗੱਲ ਵੀ ਕੀ ਕਹਿੰਦੇ ਆ।
ਬਾਕੀ ਆਪਾਂ ਸੁੱਖ ਦੀ ਸਲਾਹ ਵੀ ਲੈਣੀ, ਨਿੰਮੋ ਨੂੰ ਤਾਂ ਮੈਂ ਵੀ ਰੱਖ ਲੂੰਗੀ, ਨਾਲੇ ਮੇਰਾ ਟਾਈਮ ਪਾਸ ਹੋਈ ਜਾਊਗਾ ਪੁੱਤ।
ਉਹ ਬੇਬੇ, ਕੇਰਾ ਤਾਂ ਆਪਾਂ ਇੱਥੇ ਹੀ ਰੱਖਾਂਗੇ ਨਿੰਮੋ ਨੂੰ, ਨਾਲੇ ਉਹਦੀ ਪੜ੍ਹਾਈ ਆ ਇੱਧਰ ਸਕੂਲ ਹਨਾ।
ਹਾਂ, ਉਹੀ ਤਾਂ ਮੈਂ ਕਹਿਨੀ ਆ।
ਹਾਂ, ਨਾਲੇ ਫਿਰ ਉਹ ਕਿਹੜਾ ਜਾਣ ਸਾਰ ਸਕੂਲ ਲਾ ਦੇਣਗੇ।
ਨਾ ਨਾ, ਉਹਦੀ ਪੜ੍ਹਾਈ ਖਰਾਬ ਹੋ ਜੂ ਜੇ ਮੰਨ ਲਓ ਵੀ ਮਹੀਨਾ ਮਹੀਨਾ ਲਾਈ ਹੈ ਨਾ, ਉਹਦੇ ਨਾਲ ਹੀ ਬਹੁਤ ਫਰਕ ਪੈ ਜਾਂਦਾ ਪੜ੍ਹਾਈ 'ਚ ਤਾਂ।
ਹੋਰ ਤੇ ਹੋਰ ਕਿਤੇ ਤਾਂ ਅਗਲੀ ਕਲਾਸ 'ਚ ਰੱਖਣਾ, ਫਿਰ ਉਹੀ ਕਲਾਸ 'ਚ ਰੱਖਣਗੇ, ਸਾਲ ਖਰਾਬ ਹੋ ਜਾਊਗਾ ਉਹਦਾ।
ਹਾਂ, ਉਹੀ ਤਾਂ ਗੱਲ ਹੈ।
ਹਮ।
ਚੱਲ ਪੁੱਤ, ਗੱਲ ਅੱਗੇ ਤੋਰੋ ਤੁਸੀਂ, ਹੈਂ, ਮੰਗੇ ਨੂੰ ਕਹਿ ਦੇ।
ਚੰਗਾ ਬੇਬੇ, ਚੱਲ ਤੈਨੂੰ ਦੱਸਾਂਗੇ ਫਿਰ।
ਹਾਂ, ਠੀਕ ਹੈ, ਚੰਗਾ।
ਠੀਕ ਹੈ। ਦੇਖ ਲੈ, ਬੇਬੇ ਤਾਂ ਖੁਸ਼ ਹੋ ਗਿਆ ਸੁਣ ਕੇ। ਹੁਣ ਤੂੰ ਵੀ ਖੁਸ਼ ਰਹਿ, ਐਵੇਂ ਜੇ ਨਾ ਮੂੰਹ ਸਿੱਟ, ਠੀਕ ਹੈ ਨਾ?
ਠੀਕ ਆ।
ਚੱਲ ਆ ਜਾ ਅੰਦਰ।